ਮਿੱਤਰੋ, ਅਚਾਰ ਪੈਕ ਕਰਨ ਵਾਲੀ ਮਸ਼ੀਨ ਆ ਗਈ, ਗੱਠਾਂ ਬਣਾਉਣ ਵਾਲੀ। ਸਿੱਧਾ ਕੁਤਰਿਆ ਵਾ ਅਚਾਰ ਆ ਜਿਹੜਾ, ਉਹਦੇ ਕੋਲ ਜਾ ਕੇ ਆਹ ਪਾਸੇ ਇਹਦਾ ਲਾ ਦੇਣਾ। ਉਸ ਤੋਂ ਬਾਅਦ ਦੇ ਵਿੱਚ ਇੱਥੋਂ ਅਚਾਰ ਸਿੱਧਾ ਇਹਦੇ ਵਿੱਚ ਜਾਊਗਾ ਨਾ ਜੀ, ਤੇ ਨਾਲ ਨਾਲ ਇਹਦੇ ਨਾਲ ਰੱਸੀ ਜਾਈ ਜਾਣੀ ਆ। ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਜੋ ਬਣ ਗਈ ਗੱਠ, ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚੋਂ ਜਿਵੇਂ ਕਹੀਏ ਤਿਆਰ ਹੋ ਕੇ ਇੱਥੇ ਆਉਣੀ ਆ। ਠੀਕ ਹੈ, ਠੀਕ ਹੈ, ਇੱਥੇ ਆ ਲਿਫਾਫਾ ਲੱਗਿਆ ਵਾ, ਲਿਫਾਫੇ ਦੇ ਨਾਲ ਇਹ ਪੈਕ ਹੋ ਜਾਣੀ ਆ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਕਹੀਏ ਆਹ ਰੂਪ ਆ ਜੂ। ਤੇ ਇੱਕ ਵਜਨ ਕਿੰਨਾ ਹੋ ਜਾਂਦਾ ਇਹਦਾ ਇੱਕ ਗੱਠ?
60 ਤੋਂ 75 ਕਿੱਲੋ ਤੱਕ।
60 ਤੋਂ 75 ਕਿੱਲੋ, 60 ਤੋਂ ਲੈ ਕੇ 75 ਕਿੱਲੋ। ਤੇ ਬਾਈਆਂ ਨੇ ਮੈਨੂੰ ਲੱਗਦਾ ਨਾਲ ਚੱਕਣ ਵਾਲਾ ਵੀ ਨਾਲ ਪੂਰਾ ਪ੍ਰਬੰਧ ਕਰ ਲਿਆ ਹੈ, ਵੀ ਸਿੱਧਾ ਇੱਥੇ ਲਿਆ ਕੇ ਆ ਲਾਓ ਇਹ ਤੇ ਜਿੱਥੇ ਮਰਜ਼ੀ ਲੈ ਜਾਓ ਉਸ ਤੋਂ ਬਾਅਦ ਦੇ ਵਿੱਚ। ਠੀਕ ਹੈ। ਤੇ ਇਹਦੀ ਕੀਮਤ ਕਿੰਨੀ ਦੱਸਿਆ ਬਾਪੂ ਜੀ? 5.5 ਲੱਖ ਰੁਪਏ ਦੀ। ਤੇ ਆਹ ਇਹਦੇ ਨਾਲੋਂ ਵੱਡੇ ਲੈਵਲ ਤੇ ਆ ਗਈ ਇਹੀ ਚੀਜ਼।
150 ਕੇਜੀ ਦੀ ਹੈ ਜੀ।
ਠੀਕ ਹੈ, ਇਹ 150 ਕੇਜੀ ਦੀ ਹੈ। ਇਹ ਗੱਠ ਵੀ ਵੱਡੀ ਤਿਆਰ ਕਰਦੀ ਹੈ। ਠੀਕ ਹੈ, ਗੱਠ ਵੱਡੀ ਤਿਆਰ ਕਰਦੀ ਹੈ। ਤੇ ਇਹਦੇ ਵੀ ਜਿਵੇਂ ਕਹੀਏ ਪ੍ਰੋਸੈਸ ਤਾਂ ਜਮਾ ਸੇਮ ਹੀ ਆ ਨਾ?
ਸੇਮ ਹੀ ਹੈ ਸਰ।
ਉਦੋਂ ਬਾਅਦ ਦੇ ਵਿੱਚ ਇਹਦੇ ਗੱਠ ਕਿੰਨਾ ਵਜਨ ਆ ਜਾਂਦਾ ਗੱਠ ਦਾ?
150 ਤੋਂ 170 ਕਿੱਲੋ।
ਠੀਕ ਹੈ, 150 ਤੋਂ ਲੈ ਕੇ 170 ਕਿੱਲੋ ਤੱਕ ਮਿੱਤਰੋ ਵਜਨ ਦੀ ਇਹ ਗੰਢ ਆ ਜਿਹੜੀ ਤਿਆਰ ਕਰ ਦਿੰਦੀ ਹੈ। ਤੇ ਕੰਮ ਜਿਵੇਂ ਕਹੀਏ ਪੂਰਾ ਸੋਹਣਾ। ਤੇ ਇਹਦੀ ਕੀਮਤ ਕਿੰਨੀ ਹੈ ਜੀ?
ਇਹ 7.5 ਪਲੱਸ GST ਹੈ।
ਠੀਕ ਹੈ।
8.25 ਦੀ ਪਊਗੀ।
8.25 ਲੱਖ ਰੁਪਏ ਦੀ ਵਿੱਚ GST ਸਾਰਾ ਕੁਝ ਕੱਟ ਕਟਾ ਕੇ 8.25 ਲੱਖ ਰੁਪਏ ਦੀ ਮਿੱਤਰੋ ਆਹ ਤੁਹਾਨੂੰ ਪੈ ਜੂਗੀ। ਤੇ ਇਹਦੇ ਨਾਲ ਇੰਪਲੀਮੈਂਟ ਆਪਾਂ ਸਾਰੀ ਤਿਆਰ ਕਰਦੇ ਹਾਂ ਜੀ, ਹੈਂ? ਠੀਕ ਹੈ, ਜਿਵੇਂ ਕਹਿ ਦਈਏ ਮੱਕੀ ਦੇ ਅਚਾਰ ਵਾਲਾ ਕੁਤਰਨ ਤੋਂ ਲਾ ਕੇ ਪੈਕ ਕਰਨ ਤੱਕ ਦਾ ਸਾਰਾ ਪ੍ਰਬੰਧ ਹੈਗਾ। ਠੀਕ ਹੈ, ਕਟਰ ਆ ਗਿਆ ਜੀ ਇਹਦੇ ਨਾਲ। ਆਹ ਇਹਦੇ ਵਿੱਚ ਕਿੰਨਾ ਪੈ ਜਾਂਦਾ ਜੀ ਅਚਾਰ, ਕਿੰਨਾ ਵਜਨ?
1500 ਕੇਜੀ ਤੱਕ ਪੈ ਜਾਂਦਾ।
ਠੀਕ ਹੈ, 1500 ਕੇਜੀ ਤੱਕ ਮਿੱਤਰੋ ਇਹਦੀ ਕਪੈਸਿਟੀ ਆ। ਤੇ ਅਚਾਰ ਵਾਲੀ ਮਸ਼ੀਨ ਵੀ ਇੱਧਰ ਵੀਰ ਰੱਖੀ ਬੈਠੇ ਆ, ਤੇ ਛੋਟੀ ਵੀ ਮਿਲ ਜੂਗੀ। ਠੀਕ ਹੈ, ਜਿਹੜੀ ਆਹ ਆ ਗਈ ਆਪਣੀ, ਇਹ ਕਿੰਨੇ ਆਪਣਾ, ਇਹਦੀ ਕੀਮਤ ਕਿੰਨੀ ਹੈ ਜੀ?
5 ਲੱਖ ਹੈ।
ਇਹਦੀ 5 ਲੱਖ ਹੈ ਜੀ। ਇਹ ਵੱਧ ਚੱਲਦੀ ਆ ਆਪਣੇ ਕੋਲ। ਠੀਕ ਹੈ, ਉਦੋਂ ਬਾਅਦ ਦੇ ਵਿੱਚ ਕਿਉਂ ਇਹਦੇ ਵਾਸਤੇ ਜਿਹੜਾ ਟਰੈਕਟਰ ਵੀ ਵੱਡਾ ਚਾਹੀਦਾ। ਠੀਕ ਹੈ, ਇਹਦੀ ਕੀਮਤ ਜੀ?
ਇਹ 13 ਲੱਖ ਦੀ ਹੈ ਜੀ, 4 ਰੋ।
ਇਹ 4 ਰੋ ਆ ਗਈ ਜੀ 13 ਲੱਖ ਰੁਪਏ ਦੀ। ਤੇ
ਉਹ 11 ਲੱਖ ਦੀ।
ਤੇ ਵੀਰਾਂ ਦਾ ਐਡਰੈਸ ਹੈਗਾ ਜੀ, ਗੋਲਡ ਸਟਾਰ ਵਾਲੇ ਆ, ਬੇਲਰ ਬਣਾਉਂਦੇ ਆ ਬਾਈ। ਤੇ ਕਿਹੜਾ ਏਰੀਆ ਜੀ? ਰਾਏਕੋਟ। ਰਾਏਕੋਟ ਤੋਂ ਆ। ਬਾਕੀ ਇਹਨਾਂ ਦਾ ਵੀਰਾਂ ਦਾ ਮੈਂ ਕਾਰਡ ਵਿੱਚ ਆਪਣੀ ਵੀਡੀਓ ਤੇ ਮੈਂਸ਼ਨ ਕਰ ਦੂੰਗਾ, ਸ਼ੋਅ ਕਰ ਦੂੰਗਾ, ਤੇ ਨੰਬਰ ਆਪਾਂ ਉੱਤੇ ਲਾ ਦਾਂਗੇ। ਜੇ ਕਿਸੇ ਵੀਰ ਨੇ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਇਹ ਵੀਰਾਂ ਤੋਂ ਲੈ ਸਕਦਾ ਹੈ। ਤੇ ਆਹ ਆ ਗਿਆ ਵੀਰਾਂ ਦਾ ਐਡਰੈਸ ਮਿੱਤਰੋ, ਸਕਰੀਨਸ਼ਾਟ ਲੈ ਲਿਓ ਕੇਰਾਂ।